ਇਹ ਦੇਖੋ, ਸਿਵਲ ਹਸਪਤਾਲ ਪੇਸ਼ੈਂਟ ਮਰ ਰਿਹਾ, ਕੋਈ ਡਾਕਟਰ ਨਹੀਂ ਹੈ, ਸਾਰਾ ਹਸਪੀਟਲ ਖਾਲੀ ਹੈ ਬਿਲਕੁਲ। ਬਿਲਕੁਲ ਖਾਲੀ ਹਸਪੀਟਲ ਹੈ ਜੀ ਸਾਰਾ। ਇਹ ਸਾਡਾ ਪ੍ਰਸ਼ਾਸਨ ਹੈ ਤੇ ਇਹ ਸਾਡਾ ਸੁਜਾਨਪੁਰ ਪਠਾਨਕੋਟ ਦੀ ਸਿਵਲ ਹਸਪੀਟਲ ਦੀ ਦੁਰਦਸ਼ਾ। ਇਹ ਦੇਖੋ ਜੀ, 1 ਘੰਟਾ ਹੋ ਗਿਆ ਪੂਰਾ ਇਹ ਬੰਦੇ ਨੂੰ ਪਏ ਦੇ, ਕੋਈ ਡਾਕਟਰ ਸਿਵਲ ਹਸਪੀਟਲ ਇਸ ਪੇਸ਼ੈਂਟ ਦੇ ਲਾਗੇ ਨਹੀਂ ਹੈ। ਅਸੀਂ ਸਾਰੇ ਇੱਥੇ ਖਲੋਤੇ ਦੇ ਹਾਂ, ਵੀਰ ਭਰਾ, ਜਿਨ੍ਹਾਂ ਨੇ ਚੁੱਕਿਆ ਹੀ ਇਹਨਾਂ ਨੂੰ। ਇਹ ਦੇਖੋ, ਕੋਈ ਵੀ ਇਸ ਪੇਸ਼ੈਂਟ ਨੂੰ ਟ੍ਰੀਟਮੈਂਟ ਨਹੀਂ ਹੈ, ਕੋਈ ਡਾਕਟਰ ਲਾਗੇ ਨਹੀਂ ਹੈ, ਕੋਈ ਨਰਸ ਨਹੀਂ ਲਾਗੇ। ਇਹ ਪਠਾਨਕੋਟ ਦਾ ਸਿਵਲ ਹਸਪੀਟਲ ਹੈ ਜੀ।
ਸਿਵਲ ਹਸਪੀਟਲ ਦੀ ਐਮਰਜੈਂਸੀ ਨੂੰ ਕੱਲ੍ਹ ਰਾਤ ਨੂੰ ਇੱਕ ਰੋਡ ਸਾਈਡ ਐਕਸੀਡੈਂਟ ਦਾ ਪੇਸ਼ੈਂਟ ਆਇਆ ਹੈਗਾ ਹੈ, ਜਿਹੜਾ ਕਿ ਬਹੁਤ ਹੀ ਜ਼ਿਆਦਾ ਸੀਰੀਅਸ ਸੀਗਾ। ਇਸ ਨੂੰ ਹੈਡ ਇੰਜਰੀ ਸੀਗੀ ਤੇ ਬਿਲਕੁਲ ਅਨਕੌਂਸ਼ੀਅਸ ਸੀਗਾ। ਜਿਹੜੇ ਸਾਡੇ ਡਾਕਟਰ ਸਾਹਿਬ ਔਨ ਡਿਊਟੀ ਸੀਗੇ, ਇਹਨਾਂ ਨੂੰ ਫਸਟ ਏਡ ਦਿੱਤੀ ਹੈਗੀ ਹੈ, ਸਟਿਚਸ ਲਗਾਏ ਹੈਗੇ ਆ ਤੇ ਜੋ ਇਹਨਾਂ ਦੇ ਪੇਸ਼ੈਂਟ ਦੇ ਨਾਲ ਜੋ ਸੀਗੇ ਬੰਦੇ, ਉਹਨਾਂ ਨੂੰ ਕਿਹਾ ਹੈਗਾ ਕਿ ਇਹ ਸੀਰੀਅਸ ਹੈਗੇ ਆ, ਸਾਡੇ ਕੋਲ ਨਿਊਰੋ ਸਰਜਨ ਦੀ ਜਾਂ ਵੈਂਟੀਲੇਟਰ ਦੀ ਇੱਥੇ ਸੁਵਿਧਾ ਨਹੀਂ ਹੈਗੀ ਹੈ ਤੇ ਜਿੱਥੇ ਵੀ ਹੈਗੀ ਹੈ ਉੱਥੇ ਇਹਨਾਂ ਨੂੰ ਰੈਫਰ ਕਰ ਦਿੱਤਾ ਜਾਏਗਾ। ਤੇ ਉਸ ਤੋਂ ਬਾਅਦ ਮਰੀਜ਼ ਦੇ ਨਾਲ ਜਿਹੜੇ ਅਕੰਪਨਿੰਗ ਬੰਦੇ ਸੀਗੇ, ਉਹਨਾਂ ਨੂੰ ਕਿਸੇ ਪ੍ਰਾਈਵੇਟ ਹਸਪੀਟਲ 'ਚ ਲੈ ਗਏ ਹੈਗੇ। ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ ਹੈ। ਡਾਕਟਰ ਅਰਪਨ ਔਨ ਡਿਊਟੀ ਸੀਗੇ, ਉਹਨਾਂ ਨੂੰ ਫਸਟ ਏਡ ਵੀ ਦਿੱਤੀ ਗਈ ਹੈ, ਡਰੈਸਿੰਗ ਵਗੈਰਾ ਉਹਨਾਂ ਦੀ ਹੋਈ ਹੈ, ਸਟਿਚਸ ਵੀ ਲੱਗੇ ਹੈਗੇ ਆ ਤੇ ਆਈਵੀ ਫਲੂਇਡਸ ਵਗੈਰਾ ਸਭ ਕੁਝ ਲਗਾ ਕੇ ਉਹਨਾਂ ਨੂੰ ਫਿਰ ਰੈਫਰ ਕੀਤਾ ਗਿਆ ਹੈ। ਸਾਡੇ ਸਿਵਲ ਹਸਪੀਟਲ ਵਿੱਚ ਕਦੇ ਵੀ ਨਿਊਰੋ ਸਰਜਨ ਪੋਸਟਡ ਨਹੀਂ ਸੀਗਾ। ਇਹ ਸਿਰਫ ਮੈਡੀਕਲ ਕਾਲਜ 'ਚ ਪੋਸਟਡ ਹੈਗੇ ਆ। ਇਸ ਤੋਂ ਇਲਾਵਾ ਜਿਹੜੇ ਪ੍ਰਾਈਵੇਟ ਹਸਪੀਟਲ ਹੈਗੇ, ਉਹਨਾਂ 'ਚ ਕੁਝ ਪੇਸ਼ੈਂਟ ਹੈਗੇ, ਉਹ ਡਾਕਟਰਸ ਹੈਗੇ। ਹੁਣ ਜਿਹੜੀ ਸਰਕਾਰ ਦੀ ਜਿਹੜੀ ਨਵੀਂ ਪਾਲਿਸੀ ਆਈ ਹੈਗੀ ਹੈ, ਉਹਦੇ ਵਿੱਚ ਜਿਹੜਾ ਪੇਸ਼ੈਂਟ ਜਿਹੜੇ ਕੁਝ ਹਸਪੀਟਲ ਜਿਹੜੇ ਹੈਗੇ ਐਮਪੈਨਲ ਕੀਤੇ ਗਏ ਹੈਗੇ ਆ ਤੇ ਜਿਹੜਾ ਵੀ ਪੇਸ਼ੈਂਟ ਹਸਪੀਟਲ 'ਚ ਜੇ ਆਂਦਾ ਹੈਗਾ ਆ ਰੋਡ ਸਾਈਡ ਐਕਸੀਡੈਂਟ ਦਾ, ਉਹਦਾ ਬਿਲਕੁਲ ਟੋਟਲੀ ਫ੍ਰੀ ਇਲਾਜ ਕੀਤਾ ਜਾਂਦਾ ਹੈ। ਇਸ ਸਕੀਮ ਦਾ ਜਿਹੜਾ ਨਾਮ ਜਿਹੜਾ ਸਰਕਾਰ ਨੇ ਫਰਿਸ਼ਤੇ ਸਕੀਮ ਕਰਕੇ ਰੱਖਿਆ ਹੈਗਾ।